ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਦੇ ਐਗਜ਼ਾਮਸ ਨੂੰ ਟਾਰਗੇਟ ਰੱਖਦੇ ਹੋਏ Polity ਦੀ ਕਲਾਸ ਨੰਬਰ 11 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ Citizenship, ਭਾਰਤ ਦੇ ਸੰਵਿਧਾਨ ਦਾ ਦੂਜਾ ਪਾਰਟ Citizenship, ਜਿਸ 'ਚ ਆਰਟੀਕਲ ਨੇ ਆਪਣੇ ਕੋਲ 5 ਤੋਂ 11। ਇਸ ਦੇ ਵਿੱਚ ਕੀ ਦੱਸਿਆ ਹੋਇਆ? ਇਸ ਦੇ ਵਿੱਚ ਦੱਸਿਆ ਹੋਇਆ ਕਿ ਜਿਹੜੀ ਭਾਰਤ ਦੀ Citizenship ਆ, ਭਾਰਤ ਦੀ ਨਾਗਰਿਕਤਾ ਹੈ, ਉਹ ਕਿਵੇਂ ਐਕਵਾਇਰ ਕੀਤੀ ਜਾ ਸਕਦੀ ਹੈ ਤੇ ਕਿਵੇਂ ਆਪਾਂ ਉਹਨੂੰ ਜਿਹੜਾ ਹੈਗਾ ਆਪਣੇ ਹੱਥ 'ਚੋਂ ਲੋਸ ਕਰ ਸਕਦੇ ਹਾਂ, ਠੀਕ ਆ। ਅੱਜ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਕੰਪਲੀਟ ਇਨਫੋਰਮੇਸ਼ਨ ਦੇਣੀ ਆ। ਤੇ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ PDF ਚਾਹੀਦੀ ਆ, ਤਾਂ ਉਹ ਆਪਣਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦਾ JOB POINT Punjab, ਤੇ ਉੱਥੋਂ ਤੁਸੀਂ ਜਿਹੜਾ ਹੈਗਾ ਆਪਣੀ PDF ਨੂੰ ਡਾਊਨਲੋਡ ਕਰ ਲਿਓ ਤੇ ਪ੍ਰਿੰਟ ਕਰਵਾ ਸਕਦੇ ਹੋ, ਠੀਕ ਹੈ। ਤੇ ਚਲੋ ਹੁਣ ਅੱਜ ਦਾ ਆਪਣਾ ਜਿਹੜਾ ਟੌਪਿਕ ਆ, ਉਹ ਸਟਾਰਟ ਕਰਦੇ ਹਾਂ। Part 2 of Indian Constitution. ਇਹਦਾ ਕੀ ਨਾਮ ਹੈ ਪਾਰਟ 2 ਦਾ? Citizenship. ਇਹ 'ਚ ਕਿਹੜੇ ਕਿੰਨੇ ਤੋਂ ਲੈ ਕੇ ਕਿੰਨੇ ਆਰਟੀਕਲ ਨੇ? ਇਹਦੇ ਵਿੱਚ ਹੈਗੇ ਨੇ ਟੋਟਲ 6 ਆਰਟੀਕਲ, 5 ਤੋਂ ਲੈ ਕੇ 11 ਤੱਕ, ਠੀਕ ਹੈ। ਹੁਣ ਆਪਾਂ ਇਹਦੀ ਪਹਿਲਾਂ ਡੈਫੀਨੇਸ਼ਨ ਦੇਖ ਲਈਏ ਕਿ ਪਾਰਟ 2 ਹੈ ਜਿਹੜਾ ਆਪਾਂ ਨੂੰ ਕੀ ਚੀਜ਼ ਪ੍ਰੋਵਾਈਡ ਕਰਵਾਉਂਦਾ ਹੈ। Part 2 of Indian Constitution deals with exclusively with the fundamental concept of citizenship. ਇਹ ਜਿਹੜਾ ਭਾਰਤ ਦੀ ਨਾਗਰਿਕਤਾ ਨਾਲ ਮਤਲਬ ਕਿ ਸੰਬੰਧਿਤ ਹੈ, ਠੀਕ ਹੈ। It defines who is considered a citizen of India at the commencement of the Constitution on 26 ਜਨਵਰੀ 1950। ਇਹ ਕਾਹਦੇ ਨਾਲ ਡੀਲ ਕਰਦਾ? ਇਹ ਭਾਰਤ ਦੇ ਜਿਹੜਾ Citizenship ਦਾ ਕਨਸੈਪਟ ਉਹਦੇ ਨਾਲ ਡੀਲ ਕਰਦਾ। ਇਹ ਦੱਸਦਾ ਹੈ, ਇਹ ਉਹਨਾਂ ਲੋਕਾਂ ਨੂੰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਡਿਫਾਈਨ ਕਰਦਾ ਕਿ ਕਿਹੜੇ ਲੋਕ ਭਾਰਤ ਦੇ ਨਾਗਰਿਕ ਹੋਣਗੇ ਜੋ ਸੰਵਿਧਾਨ ਦੇ ਲਾਗੂ ਹੋਣ ਸਮੇਂ ਭਾਰਤ ਦੇ ਵਿੱਚ ਸੀ, ਠੀਕ ਹੈ। ਉਹ ਮਤਲਬ ਕਿ ਭਾਰਤ ਦੇ ਨਾਗਰਿਕ ਮੰਨੇ ਜਾਣਗੇ। ਹੁਣ ਆਪਾਂ ਇਹਦੇ ਦੇਖਦੇ ਹਾਂ ਆਰਟੀਕਲਸ। ਇਹਦੇ ਵਿੱਚ 5 ਤੋਂ ਲੈ ਕੇ 11 ਤੱਕ ਆਰਟੀਕਲਸ ਨੇ, ਬਹੁਤ ਜ਼ਰੂਰੀ ਆਰਟੀਕਲਸ ਨੇ, ਕਿਉਂਕਿ ਪਹਿਲੇ ਤਿੰਨ ਚਾਰ ਪਾਰਟ ਹੋ ਗਏ ਜਿਹੜੇ ਇੰਡੀਅਨ ਕਨਸਟੀਟਿਊਸ਼ਨ ਦੇ, ਇਹਨਾਂ ਦੇ ਵਿੱਚੋਂ ਡਾਇਰੈਕਟ ਆਰਟੀਕਲਸ ਆਉਂਦੇ ਨੇ, ਜਾਂ ਫੰਡਾਮੈਂਟਲ ਰਾਈਟਸ ਹੋ ਗਏ ਆਪਣਾ ਨੈਕਸਟ ਪਾਰਟ ਹੈ, ਠੀਕ ਹੈ ਜਿਹੜਾ, ਤੇ ਫਿਰ ਯੂਨੀਅਨ ਗਵਰਨਮੈਂਟ ਤੋਂ ਪ੍ਰੈਜ਼ੀਡੈਂਟ ਹੋ ਗਿਆ, ਤੇ ਫਿਰ ਆਪਣਾ ਜਿਹੜੇ ਆਪਾਂ ਕਰਦੇ ਹਾਂ ਮਿਊਨਿਸਪਾਲਟੀਜ਼ ਹੋ ਗਏ, ਪੰਚਾਇਤ ਰਾਜ ਹੋ ਗਿਆ, ਉਹਨਾਂ ਦੇ ਡਾਇਰੈਕਟ ਜਿਹੜੇ ਹੈਗੇ ਆਰਟੀਕਲਸ ਪੁੱਛੇ ਜਾਂਦੇ ਨੇ। ਸੋ ਆਪਣਾ ਜਿਹੜਾ ਹੈਗਾ ਕੰਪਲੀਟ ਤਰੀਕੇ ਨਾਲ ਤੁਸੀਂ ਪ੍ਰੋਪਰ ਤਰੀਕੇ ਨਾਲ ਇਹਨਾਂ ਨੂੰ ਪੜ੍ਹਿਓ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ Citizenship ਦੇ ਪਹਿਲੇ ਆਰਟੀਕਲ ਬਾਰੇ, ਆਰਟੀਕਲ ਨੰਬਰ 5। ਆਰਟੀਕਲ ਨੰਬਰ 5 ਕੀ ਕਹਿੰਦਾ? Citizenship at the commencement of the Constitution. ਜਿਹੜਾ ਭਾਰਤ ਦਾ ਸੰਵਿਧਾਨ ਜਦੋਂ ਲਾਗੂ ਹੋਇਆ ਸੀ, ਉਸ ਸਮੇਂ ਮਤਲਬ ਕਿਹੜੇ ਕਿਹੜੇ ਲੋਕਾਂ ਨੂੰ ਨਾਗਰਿਕਤਾ ਮਿਲਣੀ ਚਾਹੀਦੀ ਹੈ, ਮਤਲਬ ਕਿ ਦਿੱਤੀ ਗਈ ਉਦੋਂ, ਠੀਕ ਹੈ। ਇਸ ਦੇ ਵਿੱਚ ਮਤਲਬ ਕਿ ਉਸ ਤਰੀਕੇ ਨਾਲ ਉਸ ਚੀਜ਼ ਨੂੰ ਡਿਫਾਈਨ ਕਰਿਆ ਹੋਇਆ। This article granted the citizenship to every person who, ਇਹ ਜਿਹੜਾ ਆਰਟੀਕਲ ਹੈ ਉਹਨਾਂ ਸਾਰੇ ਲੋਕਾਂ ਨੂੰ Citizenship ਪ੍ਰੋਵਾਈਡ ਕਰਦਾ ਜਿਹੜੇ ਭਾਰਤ ਦੇ ਵਿੱਚ ਜੰਮੇ ਸੀ, ਠੀਕ ਹੈ, ਉਸ ਸਮੇਂ, who was born in India, ਜਿਹੜੇ ਭਾਰਤ ਦੇ ਵਿੱਚ ਜਿਨ੍ਹਾਂ ਦਾ ਬਰਥ ਹੋਇਆ ਸੀ, whose either parent was born in India, ਉਹ ਆਪ ਚਾਹੇ ਬਾਹਰ ਰਹਿੰਦੇ ਹੋਣ ਪਰ ਜਾਂ ਅਗਰ ਉਹਨਾਂ ਦੇ ਪੇਰੈਂਟ ਉਸ ਸਮੇਂ ਇਹ ਕੀ ਮਤਲਬ ਆਪਾਂ ਕਹਿ ਸਕਦੇ ਹਾਂ ਬਾਹਰ ਕਿਵੇਂ, ਕਿਉਂਕਿ ਉਦੋਂ ਅਨਡਿਵਾਈਡਡ ਇੰਡੀਆ ਸੀ, ਠੀਕ ਹੈ, ਪਹਿਲਾਂ ਪਹਿਲਾਂ, ਠੀਕ ਹੈ, ਅਫਗਾਨਿਸਤਾਨ ਵੀ ਸੀਗਾ ਅਤੇ ਪਾਕਿਸਤਾਨ ਵੀ ਸੀ ਅਤੇ ਇੰਡੀਆ ਵੀ ਸੀ। ਅਗਰ ਕਿਸੇ ਦੇ ਪੇਰੈਂਟ ਇਹਨਾਂ, ਬੰਗਲਾਦੇਸ਼ ਵੀ ਉਦੋਂ ਵਿੱਚ ਹੀ ਸੀਗਾ, ਅਗਰ ਕਿਸੇ ਦੇ ਪੇਰੈਂਟਸ, ਠੀਕ ਹੈ, ਇਹਨਾਂ ਤਿੰਨਾਂ ਥਾਵਾਂ 'ਚੋਂ ਕਿਤੇ ਵੀ ਸੀ ਅਤੇ ਮਤਲਬ ਕਿ ਉਹ ਆਪ ਉਸ ਵਕਤ ਕਿਤੇ ਵੀ ਸੀ ਪਰ ਉਹ ਅਨਡਿਵਾਈਡਡ ਇੰਡੀਆ ਦੇ ਵਿੱਚ ਸੀਗੇ, ਤਾਂ ਉਹਨਾਂ ਨੂੰ ਵੀ ਜਿਹੜੀ ਭਾਰਤ ਦੀ Citizenship ਦਿੱਤੀ ਗਈ। Who was living in undivided India 5 year before from 26 ਜਨਵਰੀ 1950। ਜੇਕਰ ਕੋਈ ਵੀ ਵਿਅਕਤੀ 5 ਸਾਲ ਪਹਿਲਾਂ, ਭਾਰਤ ਦੇ ਸੰਵਿਧਾਨ ਦੇ ਲਾਗੂ ਹੋਣ ਤੋਂ 5 ਸਾਲ ਪਹਿਲਾਂ ਤੱਕ ਇੰਡੀਆ ਦੇ ਵਿੱਚ ਰਹਿ ਰਿਹਾ ਸੀਗਾ, ਠੀਕ ਹੈ, ਅਨਡਿਵਾਈਡਡ ਇੰਡੀਆ ਦੇ ਵਿੱਚ, ਮਤਲਬ ਕਿ ਅਫਗਾਨਿਸਤਾਨ, ਪਾਕਿਸਤਾਨ, ਇੰਡੀਆ, ਬੰਗਲਾਦੇਸ਼, ਅਗਰ ਉਹ 5 ਸਾਲ ਤੋਂ ਪਹਿਲਾਂ ਇਸ ਏਰੀਏ ਦੇ ਸਾਰੇ ਏਰੀਏ ਦੇ ਵਿੱਚ ਰਹਿ ਰਿਹਾ ਸੀ ਤਾਂ ਉਸ ਨੂੰ ਵੀ ਜਿਹੜੀ ਭਾਰਤ ਦੀ ਨਾਗਰਿਕਤਾ ਦਿੱਤੀ ਜਾਊਗੀ, ਠੀਕ ਹੈ। ਆਰਟੀਕਲ 1 ਜਿਹੜਾ 5 ਹੈ, ਆਪਾਂ ਨੂੰ ਇਹ ਕਹਿੰਦਾ। ਹੁਣ ਆਪਾਂ ਨੈਕਸਟ ਦੇਖਦੇ ਹਾਂ ਆਰਟੀਕਲ ਨੰਬਰ 6। ਆਰਟੀਕਲ ਨੰਬਰ 6 ਕੀ ਕਹਿੰਦਾ? Right of citizenship of certain persons who have migrated to India from Pakistan. ਇਹ ਕੀ ਕਹਿੰਦਾ ਕਿ ਪਾਕਿਸਤਾਨ ਤੋਂ ਜਿਹੜੇ ਭਾਰਤ 'ਚ ਲੋਕ ਆਏ ਸੀ, ਉਹਨਾਂ ਨੂੰ Citizenship ਦਾ ਹੱਕ ਹੈ, ਠੀਕ ਹੈ, ਉਹਨਾਂ ਨੂੰ ਭਾਰਤ ਦੀ ਨਾਗਰਿਕਤਾ ਦਾ ਅਧਿਕਾਰ ਦੇਣਾ। This article provided the citizenship to those who migrated from Pakistan to India. ਜਿਹੜੇ ਪਾਕਿਸਤਾਨ ਤੋਂ ਭਾਰਤ ਦੇ ਵਿੱਚ ਆਏ, ਉਹਨਾਂ ਨੂੰ ਨਾਗਰਿਕਤਾ ਦਾ ਹੱਕ ਆ। ਇਹ ਉਹਨਾਂ ਨੂੰ ਕਿਹੜੇ ਵਿਅਕਤੀਆਂ ਨੂੰ ਦੇਣੀ ਸੀ? ਪਾਕਿਸਤਾਨ ਤੋਂ ਇੰਡੀਆ ਆਏ ਸੀ ਜਿਹੜੇ, ਉਹਨਾਂ ਖਾਤਰ ਵੀ ਮਤਲਬ ਕੰਡੀਸ਼ਨ ਸੀ। ਕੀ condition C? If the migration happen before from July 90 1948। ਇਹ ਸਿਰਫ ਪਾਕਿਸਤਾਨ ਦੇ ਉਹਨਾਂ ਲੋਕਾਂ ਨੂੰ Citizenship ਮਿਲਣੀ ਸੀ ਆਰਟੀਕਲ 6 ਦੇ ਅੰਡਰ, ਜਿਹੜੇ 19 ਜੁਲਾਈ 1948 ਤੋਂ ਪਹਿਲਾਂ ਇੰਡੀਆ ਦੇ ਵਿੱਚ ਆ ਚੁੱਕੇ ਸੀ, ਠੀਕ ਹੈ, ਕਿਉਂਕਿ 19 ਜੁਲਾਈ 1948 ਨੂੰ ਭਾਰਤ ਤੇ ਪਾਕਿਸਤਾਨ ਵਿੱਚ ਜਿਹੜੀ ਪਰਮਿਟ ਦੀ ਡੇਟ ਲਾਗੂ ਕਰਤੀ ਸੀ। ਤਾਂ ਕਰਕੇ ਅਗਰ ਕੋਈ ਵੀ ਵਿਅਕਤੀ 19 ਜੁਲਾਈ 1948 ਤੋਂ ਪਹਿਲਾਂ ਪਾਕਿਸਤਾਨ ਤੋਂ ਇੰਡੀਆ ਆਉਣਾ ਚਾਹੁੰਦਾ ਸੀਗਾ ਤਾਂ ਉਸ ਨੂੰ ਜਿਹੜੀ Citizenship ਮਿਲਣੀ ਸੀ ਆਰਟੀਕਲ 6 ਦੇ under. The person would be citizen of either their parent or grandparent was born in India and they had been resident in India since migration, ਠੀਕ ਹੈ। ਇਹਦਾ ਮਤਲਬ ਤੁਸੀਂ ਕੁੱਲ ਮਿਲਾ ਕੇ ਇਹ ਯਾਦ ਰੱਖਣਾ ਹੈ ਕਿ ਆਰਟੀਕਲ 6 ਦੇ ਵਿੱਚ ਜਿਹੜੇ ਪਾਕਿਸਤਾਨ ਤੋਂ ਲੋਕ ਭਾਰਤ ਆਏ ਤੇ ਉਹਨਾਂ ਨੂੰ ਮਤਲਬ ਕਿ ਜਿਹੜੀ Citizenship ਦੇਣੀ ਸੀ ਅਗਰ ਉਹ 19 ਜੁਲਾਈ 1948 ਤੋਂ ਪਹਿਲਾਂ ਭਾਰਤ ਦੇ ਵਿੱਚ ਆ ਸਕਦੇ ਸੀ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਆਪਣੇ ਨੈਕਸਟ ਆਰਟੀਕਲ ਬਾਰੇ, Article 7, right to citizenship of certain migration to Pakistan. ਇਹਦੇ ਵਿੱਚ ਕੀ ਆ? ਦੇਖੋ, ਆਰਟੀਕਲ 6 ਤੇ 7 ਦੇ ਵਿੱਚ ਕੀ ਫਰਕ ਆ? ਆਰਟੀਕਲ 6 ਦੇ 6 ਕੀ ਸੀਗਾ? ਅਗਰ ਕੋਈ ਪਾਕਿਸਤਾਨ ਤੋਂ ਇੰਡੀਆ ਆਇਆ ਸੀ, ਠੀਕ ਹੈ, ਕਿੰਨੀ ਤਰੀਕ ਤੋਂ ਪਹਿਲਾਂ ਆਉਣਾ ਜ਼ਰੂਰੀ ਸੀਗਾ? 19 ਜੁਲਾਈ 1948। ਇਹ ਡੇਟ ਤੁਸੀਂ ਯਾਦ ਰੱਖਿਓ, ਇਹ ਡੇਟ ਹੁੰਦੀ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਪਰਮਿਟ ਕਦੋਂ ਲਾਗੂ ਹੋਇਆ, 19 ਜੁਲਾਈ 1948 ਨੂੰ, ਠੀਕ ਆ। ਆਰਟੀਕਲ 6 ਤਾਂ ਕਹਿੰਦਾ ਸੀ ਅਗਰ ਕੋਈ ਪਾਕਿਸਤਾਨ ਤੋਂ ਇੰਡੀਆ ਆਉਂਦਾ ਹੈ। ਇਹ ਕੀ ਕਹਿੰਦਾ? ਅਗਰ ਕੋਈ ਇੰਡੀਆ ਤੋਂ ਪਾਕਿਸਤਾਨ ਨੂੰ ਦੁਬਾਰੇ ਮੂਵ ਕਰ ਗਿਆ ਸੀ, ਠੀਕ ਹੈ, ਇੰਡੀਆ ਤੋਂ ਪਾਕਿਸਤਾਨ ਨੂੰ ਮੂਵ ਕਰ ਗਿਆ ਉਹ ਪਾਕਿਸਤਾਨ ਤੇ ਦੁਬਾਰਾ ਫਿਰ ਹੁਣ ਉਹ ਇੰਡੀਆ ਆਉਣਾ ਚਾਹੁੰਦਾ ਹੈ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ ਇਸ 'ਚ ਚੀਜ਼ ਆ। Any person who migrated from India to Pakistan, ਦੇਖੋ ਕੋਈ ਵੀ ਪਰਸਨ ਸੀਗਾ, ਉਹ ਇੰਡੀਆ ਤੋਂ ਜਿਹੜਾ ਹੈਗਾ ਪਾਕਿਸਤਾਨ ਦੇ ਏਰੀਏ ਦੇ ਵਿੱਚ ਵਗ ਗਿਆ ਸੀ ਉਸ ਸਮੇਂ ਅਨਡਿਵਾਈਡਡ ਇੰਡੀਆ ਦੇ ਵਿੱਚ, ਆਫਟਰ 1 ਮਾਰਚ 1947। ਦੇਖੋ, ਹੁਣ ਇਹ 1 ਮਾਰਚ ਦੀ ਗੱਲ ਹੋ ਰਹੀ ਹੈ ਕਿ 1 ਮਾਰਚ ਤੋਂ ਬਾਅਦ ਅਗਰ ਕੋਈ ਪਰਸਨ ਇੰਡੀਆ ਤੋਂ ਪਾਕਿਸਤਾਨ ਵਗ ਗਿਆ ਸੀ ਕੋਈ, ਹੁਣ ਕਿਉਂਕਿ ਲੋਕਾਂ ਨੂੰ ਨਹੀਂ ਪਤਾ ਸੀ ਕਿ ਆਪਣਾ ਅਗਸਤ 'ਚ ਦੇਸ਼ ਆਜ਼ਾਦ ਹੋ ਜਾਊਗਾ, ਠੀਕ ਹੈ। After 1 March 1947 shall not be considered citizen of India. ਵੀ ਜਿਹੜਾ ਭਾਰਤ ਦਾ ਕੋਈ ਵੀ ਨਾਗਰਿਕ ਸੀ, ਅਗਰ ਉਹ ਪਾਕਿਸਤਾਨ 'ਚ ਵਗ ਗਿਆ ਸੀਗਾ 1 ਮਾਰਚ 1947 ਤੋਂ ਬਾਅਦ, ਤਾਂ ਉਹਨੂੰ ਭਾਰਤ ਦਾ ਸਿਟੀਜ਼ਨ ਨਹੀਂ ਮੰਨਿਆ ਜਾਊਗਾ। ਪਰ ਉਹਦੇ ਲਈ ਇੱਕ ਕੰਡੀਸ਼ਨ ਰੱਖੀ ਸੀ ਕਿ ਉਹਨੂੰ ਭਾਰਤ ਦੀ ਜਿਹੜੀ ਨਾਗਰਿਕਤਾ ਮਿਲ ਸਕਦੀ ਆ। ਕਿਵੇਂ ਮਿਲ ਸਕਦੀ ਆ? However, if he return to India under the permanent ਜਿਹੜੀ ਹੈਗੀ ਆ, ਮਤਲਬ ਕਿ ਪਰਮਾਨੈਂਟ ਡੇਟ ਸੀਗੀ, ਠੀਕ ਹੈ, 19 ਜੁਲਾਈ 1948 ਤੋਂ ਪਹਿਲਾਂ ਅਗਰ ਉਹ ਇੰਡੀਆ ਦੇ ਵਿੱਚ ਦੁਬਾਰੇ ਆ ਕੇ ਆਪਣੀ ਸੈਟਲਮੈਂਟ ਕਰ ਲੈਂਦਾ ਸੀਗਾ, ਤਾਂ he can a citizen of India according to the rules made by the Government of India. ਜਿਹੜੇ ਭਾਰਤ ਦੀ ਸੰਵਿਧਾਨ ਬਣਾਇਆ ਗਿਆ ਸੀ, ਉਸ ਦੇ ਅੰਡਰ ਜਿਹੜੇ ਜਿਹੜੇ ਹੁਣ ਜਿਵੇਂ 7 ਨੰਬਰ ਆਰਟੀਕਲਸ ਆ, ਇਹਦੇ ਅੰਡਰ ਉਹਨੂੰ ਭਾਰਤ ਦੀ Citizenship ਮਿਲ ਸਕਦੀ ਸੀ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਆਰਟੀਕਲ 8। ਆਰਟੀਕਲ 8 ਕੀ ਕਹਿੰਦਾ? Right of citizenship of certain persons of Indian origin resident outside in India. ਇਹਦੇ ਵਿੱਚ ਕੀ ਹੈ? ਇਹ ਹੈਗਾ PIO ਲਈ, ਪਰਸਨ ਆਫ ਇੰਡੀਅਨ origins ਲਈ, ਠੀਕ ਹੈ। PIO, person of Indian origins ਲਈ ਇਹ ਮਤਲਬ ਕਿ ਕੋਈ ਵੀ ਵਿਅਕਤੀ ਹੈ, ਸਮਝੋ ਉਹ ਕਿਤੇ ਬਾਹਰਲੇ ਦੇਸ਼ ਚਲਿਆ ਗਿਆ, ਬਾਹਰਲੇ ਦੇਸ਼ ਜਾ ਕੇ ਉਹਨੂੰ ਉੱਥੋਂ ਦਾ ਜਿਹੜਾ ਹੈਗਾ ਮਤਲਬ ਕਿ Citizenship ਮਿਲ ਗਈ, ਪਰ ਉਹ ਦੁਬਾਰਾ ਚਾਹੁੰਦਾ ਕਿ ਹਾਂ, ਮੈਂ ਦੁਬਾਰਾ ਜਿਹੜੀ ਭਾਰਤ ਦੀ ਨਾਗਰਿਕਤਾ ਲੈਣੀ ਆ। ਇਹ ਆਰਟੀਕਲ ਉਹਨਾਂ ਚੀਜ਼ਾਂ ਨੂੰ ਡਿਫਾਈਨ ਕਰਦਾ ਹੈ। Article number 8, any person of Indian origin residing outside India who or whose parent or grandparents born in India shall be deemed to be a citizen of India if he has registered himself as a citizen of India at the Indian consulate in that country. ਮਤਲਬ ਕਿ ਇਹਦਾ ਸਾਰਾ ਚੀਜ਼ ਦਾ ਮਤਲਬ ਕੀ ਆ, ਅਗਰ ਕੋਈ ਵੀ ਇੰਡੀਅਨ ਓਰੀਜਨ ਪਰਸਨ ਸੀਗਾ ਅਤੇ ਉਹ ਭਾਰਤ ਤੋਂ ਬਾਹਰ ਰਹਿ ਰਿਹਾ, ਠੀਕ ਆ, ਪਰ ਉਹਦੇ ਪੇਰੈਂਟ ਜਾਂ ਗ੍ਰੈਂਡ ਪੇਰੈਂਟ ਭਾਰਤ ਦੇ ਵਿੱਚ ਬੋਰਨ ਸੀਗੇ, ਤਾਂ ਉਹ Citizenship ਲਈ, ਭਾਰਤ ਦੀ Citizenship ਲਈ ਦੁਬਾਰਾ ਅਪਲਾਈ ਕਰ ਸਕਦਾ ਅਤੇ ਉਹਨੂੰ ਅਪਲਾਈ ਕਰਨ ਲਈ ਜਿਹੜਾ ਹੈਗਾ ਭਾਰਤ ਦੀ ਜਿਹੜੀ ਮਤਲਬ ਕਿ ਸੰਵਿਧਾਨ ਦੇ ਰੂਲ ਨੇ, ਉਹਦੇ ਅਕੋਰਡਿੰਗ ਆਪਣੇ ਆਪ ਨੂੰ ਖੁਦ ਨੂੰ ਰਜਿਸਟਰ ਕਰਾਉਣਾ ਪਊਗਾ, ਠੀਕ ਹੈ। ਅਤੇ ਵੈਸੇ ਤਾਂ ਜਿਹੜੀ ਅਗਰ ਕੋਈ ਫੋਰਨਰ ਆਉਂਦਾ, ਮਤਲਬ ਕਿ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਅਦਰ ਕੰਟਰੀ ਦਾ ਕੋਈ ਗੋਰਾ ਆਵੇ, ਕਾਲਾ ਆਵੇ, ਠੀਕ ਹੈ, ਅਗਰ ਉਹਨੇ ਭਾਰਤ ਦੀ Citizenship ਲੈਣੀ ਹੈ ਤਾਂ ਉਹਨੂੰ ਟੋਟਲ 12 ਸਾਲ ਲੱਗਣਗੇ ਭਾਰਤ ਦੀ Citizenship ਲੈਣ ਲਈ। ਪਰ ਇਹਦੇ ਵਿੱਚ ਕੀ ਸੀ ਪਰਸਨ ਆਫ ਇੰਡੀਅਨ ਓਰੀਜਨ ਲਈ? ਇਹਦੇ ਵਿੱਚ ਪਹਿਲਾਂ ਹੁੰਦਾ ਸੀ 7 ਸਾਲ, ਠੀਕ ਹੈ, ਕਿ ਅਗਰ ਕੋਈ ਪਰਸਨ ਆਫ ਇੰਡੀਅਨ ਓਰੀਜਨ ਪਹਿਲਾਂ ਜਿਹਨੇ ਭਾਰਤੀ ਨਾਗਰਿਕਤਾ ਛੱਡੀ ਹੋਵੇ ਅਤੇ ਦੁਬਾਰਾ ਲੈਣਾ ਚਾਹੁੰਦਾ ਹੋਵੇ ਤਾਂ ਉਹਨੂੰ 7 ਸਾਲ ਰਹਿਣੇ ਪੈਣਗੇ। ਪਰ ਇਹ 2004 ਦੇ ਵਿੱਚ ਆ ਕੇ ਇਹਨੂੰ 5 ਸਾਲ ਕੀਤਾ ਗਿਆ ਅਤੇ 5 ਸਾਲਾਂ ਬਾਅਦ ਅਗਰ ਕੋਈ ਭਾਰਤ ਦਾ ਪਰਸਨ ਦੁਬਾਰੇ ਭਾਰਤ ਦੀ Citizenship ਲੈਣਾ ਚਾਹੁੰਦਾ ਤਾਂ ਉਹ 5 ਸਾਲਾਂ ਬਾਅਦ Citizenship ਜਿਹੜੀ ਹੈਗੀ ਅਪਲਾਈ ਕਰ ਸਕਦਾ, Citizenship ਭਾਰਤ ਦੀ ਲੈ ਸਕਦਾ, ਠੀਕ ਹੈ।
ਹੁਣ ਆਪਣਾ ਆਰਟੀਕਲ ਨੰਬਰ ਆ ਗਿਆ 9। 9 ਦਾ ਤੁਸੀਂ 9 ਤੋਂ ਯਾਦ ਰੱਖਿਓ, 9 ਦਾ ਮਤਲਬ ਨੋ, ਠੀਕ ਹੈ, ਨੋ Citizenship. ਇਹ ਤੋਂ ਕੀ ਮਤਲਬ ਹੈ? ਪਹਿਲਾਂ ਆਪਾਂ ਆਰਟੀਕਲ ਦਾ ਤੁਹਾਨੂੰ ਪ੍ਰੋਪਰ ਜਿਹੜਾ ਹੈਗਾ ਦੱਸਦੇ ਹਾਂ, ਫਿਰ ਆਪਾਂ ਤੁਹਾਨੂੰ ਡਾਇਰੈਕਟ ਦੱਸਾਂਗੇ ਇਸ ਚੀਜ਼ ਕੀ ਹੈ। Person voluntarily acquire the citizenship of a foreigner state not be considered to be citizen. No person shall be a citizen of India if he has voluntarily acquired the citizenship of any foreign state. ਇਹਦਾ ਕੀ ਮਤਲਬ ਆ? ਨੋ Citizenship ਕਿਉਂ ਲਿਖਿਆ ਆਪਾਂ ਨੇ ਇੱਥੇ? ਇੱਥੇ ਆਪਾਂ ਨੇ ਇਹ ਇਸ ਲਈ ਲਿਖਿਆ ਕਿ ਇਹ ਜਿਹੜਾ ਆਰਟੀਕਲ ਨੰਬਰ 9 ਹੈ, ਉਹ ਆਪਾਂ ਨੂੰ ਪ੍ਰੋਵਾਈਡ ਦੱਸਦਾ ਹੈ ਕਿ ਅਗਰ ਕੋਈ ਭਾਰਤ ਦਾ ਨਾਗਰਿਕ ਕਿਸੇ ਹੋਰ ਦੇਸ਼ ਦੀ ਨਾਗਰਿਕਤਾ ਲੈ ਲੈਂਦਾ ਤਾਂ ਭਾਰਤ ਦੀ ਨਾਗਰਿਕਤਾ ਉਹਦੀ ਕੈਂਸਲ ਹੋ ਜਾਂਦੀ ਹੈ, ਠੀਕ ਹੈ। ਇਸ ਦੇ ਵਿੱਚ ਬਸ ਜਿਹੜੀ ਇਹ ਸਿੰਪਲ ਜਿਹੀ ਆ। ਹੁਣ ਜਿਵੇਂ ਆਪਣੇ ਭਾਰਤ ਚੋਂ ਸਟੂਡੈਂਟ, ਆਪਣੇ ਪੰਜਾਬ ਤੋਂ ਸਟੂਡੈਂਟ ਕੈਨੇਡਾ ਗਏ ਸੀਗੇ, ਅਗਰ ਉਹਨਾਂ ਨੇ ਕੈਨੇਡਾ ਦੀ ਨਾਗਰਿਕਤਾ ਲੈ ਲਈ, Citizenship ਲੈ ਲਈ, ਤਾਂ ਭਾਰਤ ਦੀ ਨਾਗਰਿਕਤਾ ਉਹਨਾਂ ਦੀ ਖਤਮ ਹੋ ਜੂਗੀ, ਠੀਕ ਹੈ। ਹੁਣ ਆਪਣਾ ਆ ਗਿਆ ਆਰਟੀਕਲ ਨੰਬਰ 10। ਆਰਟੀਕਲ ਨੰਬਰ 10 ਕੀ ਆ? Continuity of Indian right of citizenship. ਇਹਦੇ ਮਤਲਬ ਕੀ ਹੈ? ਇਹਦਾ ਮਤਲਬ ਬਸ ਇਹ ਜਿਹੜੀ ਆਪਾਂ ਇਹਨੂੰ ਸਿੰਪਲ ਚੀਜ਼ ਨਾਲ ਤੁਹਾਨੂੰ ਦੱਸਦੇ ਹਾਂ ਕਿ ਨਾਗਰਿਕਤਾ ਦੇ ਅਧਿਕਾਰਾਂ ਦੀ ਨਿਰੰਤਰਤਾ। ਇਹ ਭਾਰਤ ਦੇ ਨਾਗਰਿਕਤਾ ਦੇ ਅਧਿਕਾਰਾਂ ਦੀ ਨਿਰੰਤਰਤਾ ਕੌਣ ਕਰਦਾ, ਕੌਣ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਦਾ? ਭਾਰਤ ਦੀ ਸੰਸਦ। ਕੋਈ ਵੀ ਪਰਸਨ, ਜਿਹੜਾ ਇੱਥੇ ਇੰਗਲਿਸ਼ 'ਚ ਲਿਖਿਆ ਹੋਇਆ, every person who is or deemed to be citizen of India under the any of the provisions of this part second shall subject to the provisions of any law made by Parliament continue to be such citizen. ਇਹਦਾ ਕੀ ਮਤਲਬ ਆ ਕਿ ਕੋਈ ਵੀ ਪਰਸਨ ਭਾਰਤ ਦੀ ਨਾਗਰਿਕਤਾ, ਮਤਲਬ ਕਿ ਭਾਰਤ ਦਾ ਸਿਟੀਜ਼ਨ ਉਦੋਂ ਤੋਂ ਹੀ ਹੈ। ਤੁਸੀਂ ਵੀ, ਮੈਂ ਵੀ, ਜਿਹੜੇ ਹੋਰ ਆਪਣੇ ਆਲੇ ਦੁਆਲੇ ਲੋਕ ਨੇ, ਉਹ ਸਿਰਫ ਭਾਰਤ ਦੇ ਨਾਗਰਿਕ ਉਦੋਂ ਤੱਕ ਨੇ ਜਦੋਂ ਤੱਕ ਸੰਸਦ ਉਹ ਆਪਣੀ ਭਾਰਤ ਦੀ ਨਾਗਰਿਕਤਾ ਦੇ ਪਾਰਟ ਨੰਬਰ 2 ਦੇ ਵਿੱਚ ਕੋਈ ਮਤਲਬ ਕਿ ਹੇਰ ਫੇਰ ਨਹੀਂ ਕਰਦੀ, ਕੋਈ ਬਦਲੀ ਨਹੀਂ ਕਰਦੀ, ਕੋਈ ਅਮੈਂਡਮੈਂਟ ਨਹੀਂ ਕਰਦੀ। ਮਤਲਬ ਕਿ ਸੰਸਦ ਕੋਲੇ ਪਾਵਰ ਹੈ ਕਿ ਇਹ ਇਸ ਚੀਜ਼ ਨੂੰ ਕੰਟਰੋਲ ਕਰ ਸਕਦੀ ਹੈ, ਆਪਣੀ ਨਾਗਰਿਕਤਾ ਨੂੰ ਕੰਟਰੋਲ ਕਰ ਸਕਦੀ ਹੈ ਕਿ ਆਪਾਂ ਨੂੰ ਨਾਗਰਿਕਤਾ ਦੇਣੀ ਆ ਜਾਂ ਨਹੀਂ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਆਰਟੀਕਲ ਨੰਬਰ 11 ਤੇ। ਆਰਟੀਕਲ ਨੰਬਰ 11 ਕੀ ਕਹਿੰਦਾ? Parliament to regulate the right of citizenship by law. Article ਆਪਣੇ ਕੋਲ ਆਰਟੀਕਲ 2 ਦੇ ਅੰਡਰ ਹੈਗਾ ਕਿ ਭਾਰਤ ਦੀ ਸੰਸਦ ਦੇ ਕੋਲ ਪਾਵਰ ਹੈ ਕਿ ਜਿਹੜਾ ਆਪਣਾ ਪਾਰਟ 2 ਹੈ Citizenship ਦਾ, ਠੀਕ ਹੈ, ਉਹਨੂੰ ਕੰਟਰੋਲ ਕਰਦੀ ਹੈ। ਭਾਰਤ ਦੀ ਪਾਰਲੀਮੈਂਟ ਕੋਲੇ ਪਾਵਰ ਨੇ ਹਰ ਇੱਕ ਚੀਜ਼ ਨੂੰ, Citizenship ਦੀ ਚੀਜ਼ ਨੂੰ, ਪਾਰਟ 2 ਨੂੰ ਕੰਟਰੋਲ ਕਰਨ ਦੇ। Parliament has a power to regulate the laws related to the part 2 of citizenship, ਠੀਕ ਹੈ। ਇਹ ਸਿੰਪਲ ਚੀਜ਼ ਹੈ, ਇਹਨੂੰ ਤੁਸੀਂ ਬਸ ਆਮ ਤਰੀਕੇ ਨਾਲ ਯਾਦ ਰੱਖ ਸਕਦੇ ਹੋ। ਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸਿਰਫ ਇੰਨੀ ਸੀ। ਮੈਨੂੰ ਉਮੀਦ ਹੈ ਅੱਜ ਦੀ ਕਲਾਸ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੋ ਵੀ ਸਟੂਡੈਂਟ ਆਪਣੇ ਨਵੇਂ ਆਏ ਨੇ, ਉਹਨਾਂ ਨੂੰ ਦੱਸ ਦਈਏ ਅਸੀਂ ਕਿ ਜਿਹੜਾ ਆਪਾਂ PunjabGK ਹੈ, PunjabGK ਦਾ ਟੋਟਲੀ ਸਿਲੇਬਸ ਟੌਪ ਲੈਵਲ ਤੱਕ ਦਾ ਆਪਾਂ ਕਲੀਅਰ ਆਪਾਂ ਤੁਹਾਡਾ ਕੰਪਲੀਟ ਕਰਵਾ ਰੱਖਿਆ ਅਤੇ ਪਲੇਲਿਸਟ ਤੁਸੀਂ ਚੈੱਕ ਕਰ ਸਕਦੇ ਹੋ, ਪਲੇਲਿਸਟ ਬਣੀ ਪਈ ਹੈ, ਮੈਂ ਹੁਣ ਇਸ ਦੀ ਸਕਰੀਨ 'ਤੇ ਐਡ ਕਰ ਦੂੰਗਾ, ਠੀਕ ਹੈ। ਅਤੇ ਹੁਣ ਆਪਾਂ ਜਿਹੜੀ Polity ਆ, Polity ਵੀ ਇਨ ਡਿਟੇਲ ਕਰ ਰਹੇ ਹਾਂ। ਅਤੇ ਆਪਣੇ ਅਗਰ ਤੁਹਾਨੂੰ ਕੋਈ ਚਾਹੀਦਾ ਕਿ ਤੁਸੀਂ ਕੋਈ ਸੁਜੈਸ਼ਨ ਦੇਣਾ ਹੁੰਦਾ, ਫੀਡਬੈਕ ਦੇਣਾ ਹੁੰਦਾ, ਅਗਰ ਤੁਹਾਨੂੰ ਕੋਈ ਸਮਝ ਨਹੀਂ ਆਉਂਦਾ, ਕੋਈ ਡਾਊਟ ਹੁੰਦਾ, ਤਾਂ ਜਿਹੜਾ ਹੈਗਾ ਤੁਸੀਂ ਆਪਣਾ ਕਮੈਂਟ ਜ਼ਰੂਰ ਛੱਡਿਆ ਕਰੋ ਅਤੇ ਮੈਂ ਤੁਹਾਡੇ ਕਮੈਂਟ ਦਾ ਮੈਂ ਕੋਸ਼ਿਸ਼ ਕਰਦਾ ਕਿ ਹਰ ਇੱਕ ਪਰਸਨ ਦਾ ਰਿਪਲਾਈ ਦੇਵਾਂ, ਠੀਕ ਹੈ। ਅਤੇ ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.